हमारी पुरानी परंपराओं के अनुसार ग्राम वाड़ा पोहविंद में सरपंच श्री जनक राज शर्मा के नेतृत्व में गांव की महिलाएं बड़ी संख्या में एकत्रित हुईं और भगवान इंद्र को प्रसन्न करने और उन्हें अग्नि परीक्षा से बचाने के लिए गुड्डा गुड़ी को जलाया। इससे पहले महिलाओं ने एकत्रित होकर गुड़िया की मिट्टी कंधे पर उठाकर पूरे गांव की परिक्रमा की। इस मौके पर गांव की ओर से चावल के बर्तन भी लगाए गए। इस अवसर पर मीडिया से बात करते हुए गांव के सरपंच श्री जनक राज शर्मा ने कहा कि बेशक युवा पीढ़ी इन बातों पर विश्वास नहीं करती है, लेकिन हमारे पुराने बुजुर्गों द्वारा शुरू की गई परंपरा को आज भी गांव की महिलाएं जीवित रखने के लिए आगे आ रही हैं। बारिश कराने के लिए सभी एकत्रित हुए और गुड़िया के शव को पूरे गांव में घुमाने के बाद गांव के आम स्थान पर जला दिया गया। मैडम परमिंदर कौर ने कहा कि आजकल ये रीति रिवाज बेशक स्कूल कॉलेजों के मंचों की शोभा बन गए हैं, लेकिन हमें जमीनी स्तर पर नई पीढ़ी को इसके बारे में बताने की जरूरत है। बीबी स्वरूप कौर ने कहा कि आज की पीढ़ी इन पुरानी रीति रिवाजों को मजाक में ले रही है, लेकिन बुजुर्ग होने के नाते हमारा कर्तव्य है कि हम अपनी नई पीढ़ी को अपनी विरासत से जोड़े रखने के लिए ऐसे कार्यक्रम आयोजित करते रहें। यह है।
ਹਾਂਜੀ, ਆਪਣਾ?
ਮੇਰਾ ਨਾਮ ਜਨਕ ਰਾਜ ਸ਼ਰਮਾ, ਸਰਪੰਚ ਵਾੜਾ ਪੋਹਵਿੰਡੀਆਂ।
ਠੀਕ ਹੈ ਜੀ। ਜਿਹੜਾ ਅੱਜ ਤੁਹਾਡੇ ਇਹ ਗੁੱਡਾ ਗੁੱਡੀ ਸਾੜੇ ਗਏ, ਜਿਹੜਾ ਰੀਤੀ ਰਿਵਾਜ ਮਨਾਏ ਗਏ, ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਅਸੀਂ ਨਾ, ਸਾਡੀਆਂ ਬਜ਼ੁਰਗ ਬੀਬੀਆਂ ਜਿਹੜੀਆਂ ਕਿ ਤੁਹਾਨੂੰ ਬਾਈਟ ਵੀ ਦੇ ਗਈਆਂ, ਉਹਨਾਂ ਦਾ ਉਪਰਾਲਾ ਵੀ ਸਾਡੇ ਬੱਚੇ ਸਾਰੇ ਪਿੱਛੇ ਜਾ ਰਹੇ ਆ। ਇਹ ਪੁਰਾਣੇ ਰੀਤੀ ਰਿਵਾਜ ਆ। ਅੱਜ ਕੱਲ ਕੋਈ ਨਵੇਂ ਬੱਚੇ, ਜਨਰੇਸ਼ਨ ਇਸ ਚੀਜ਼ ਨੂੰ ਮੰਨਦੀ ਨਹੀਂ, ਪਰ ਅਸੀਂ ਉਹਨਾਂ ਮਾਵਾਂ ਦੇ ਮਗਰ ਲੱਗ ਕੇ ਰੀਤੀ ਰਿਵਾਜ ਮਨਾਵਾਂਗੇ। ਅਸੀਂ 2 ਸਾਲ ਹੋ ਗਏ ਆ, ਹਰ ਸਾਲ ਪਿੱਛੇ ਕਰਦੇ ਆ। ਤੀਵੀਆਂ ਦਾ ਵੀ ਤਿਉਹਾਰ ਮਨਾਉਂਦੇ ਆ ਹਰ ਤਰ੍ਹਾਂ। ਹੁਣ ਵੀ ਅਗਲੇ ਸੰਡੇ ਕੋ ਅਸੀਂ ਮਨਾਵਾਂਗੇ। ਬਾਕੀ ਸਾਰਾ ਪਿੰਡ ਸਹਿਯੋਗ ਦਿੰਦਾ, ਜੋ ਵੀ ਅਸੀਂ ਕਾਰੋਬਾਰ ਕਰਦੇ ਆ ਨਾ, ਉਹ ਸਾਰਾ ਪਿੰਡ ਸਹਿਯੋਗ ਦਿੰਦਾ, ਤਨ ਮਨ ਧਨ ਨਾਲ ਸਾਡੇ ਨਾਲ ਚੱਲਦਾ। ਮੈਂ ਸਾਰੇ ਪਿੰਡ ਨਿਵਾਸੀਆਂ ਦਾ, ਸਾਰਿਆਂ ਦਾ ਧੰਨਵਾਦ ਕਰਦਾ ਤੇ ਤੁਹਾਡੇ ਆਈ ਹੋਈ ਟੀਮ ਦਾ ਵੀ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡਾ ਆ ਕੇ ਕਵਰਿੰਗ ਕੀਤੀ। ਆਪਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ।
ਮਾਤਾ ਜੀ, ਅੱਜ ਜਿਹੜਾ ਇਹ ਪ੍ਰੋਗਰਾਮ ਕੀਤਾ ਗਿਆ, ਇਹ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਇਹਦੇ ਬਾਰੇ ਮੈਂ ਇਹੋ ਕਹਿਣਾ ਚਾਹੂੰਗੀ ਕਿ ਸਾਡਾ ਪੁਰਾਣਾ ਵਿਰਸਾ ਹੈ ਜੀ। ਇਹ ਪੁਰਾਤਨ ਸਮੇਂ ਤੋਂ ਹੀ ਸਾਰੇ ਕਰਦੇ ਆਏ ਆ, ਕਿਉਂਕਿ ਸਾਡੀ ਨਵੀਂ ਜਨਰੇਸ਼ਨ ਨੇ ਬਿਲਕੁਲ ਖਤਮ ਕਰ ਦਿੱਤਾ। ਹੁਣ ਅੱਜ ਅਸੀਂ ਫੇਰ ਇਸ ਨੂੰ ਉਜਾਗਰ ਕਰ ਰਹੇ ਹਾਂ, ਪਰਮਾਤਮਾ ਅੱਗੇ ਅਰਜ਼ੋਈਆਂ ਕਰ ਰਹੇ ਹਾਂ ਕਿ ਹੇ ਸੱਚੇ ਪਾਤਸ਼ਾਹ, ਮੀਂਹ ਬਰਸਾ, ਸਾਰੀ ਦੁਨੀਆ ਦੇ ਉੱਤੇ ਠੰਡ ਵਰਤਾ, ਸਾਰੀ ਦੁਨੀਆ ਨੂੰ ਸ਼ਾਂਤੀ ਮਿਲੇ, ਸਾਡੀਆਂ ਫਸਲਾਂ ਹਰੀਆਂ ਭਰੀਆਂ ਹੋਣ। ਹਰ ਇੱਕ ਮਤਲਬ ਦੁਆਵਾਂ ਮੰਗ ਰਹੇ, ਜਿੰਨਾ ਪਰਿਵਾਰ ਆਇਆ, ਉਸ ਅਕਾਲ ਪੁਰਖ ਅੱਗੇ ਬੇਨਤੀਆਂ ਕਰਦੇ ਆ।
ਤੇ ਦੁਆਵਾਂ ਮੰਗਦੇ
ਹਾਂ। ਅੱਜ ਕੱਲ੍ਹ ਦੀਆਂ ਜਿਵੇਂ ਸਾਡੀਆਂ ਨੌਜਵਾਨ ਧੀਆਂ ਭੈਣਾਂ ਇਹ ਰਿਵਾਜ ਛੱਡਦੀਆਂ ਜਾ ਰਹੀਆਂ, ਇਹਦੇ ਬਾਰੇ?
ਖਤਮ ਕਰਤਾ ਜੀ ਇਹਨਾਂ ਨੇ, ਇਹਨਾਂ ਖਤਮ।
ਇਹ ਕਹਿੰਦੇ, ਅਸੀਂ ਕਹਿੰਦੇ ਕੋਈ ਬੱਚਿਆਂ ਨੂੰ ਕੋਈ ਇਹੋ ਜਿਹੀ
ਤੁਸੀਂ ਬਾਤ।
ਹਾਂ, ਇਹ ਖਤਮ ਕਰਤਾ। ਅੱਜ ਕੱਲ੍ਹ ਦੀ ਜਨਰੇਸ਼ਨ ਸਾਨੂੰ ਵੀ ਕਹਿ ਰਹੇ ਆ ਕਿ ਤੁਸੀਂ ਇਹ ਮੰਮਾ ਕੀ ਕਰ ਰਹੇ ਜੀ? ਪੜ੍ਹੇ ਲਿਖੇ ਬੱਚੇ ਇਸ ਚੀਜ਼ ਵੱਲ ਆ ਨਹੀਂ ਰਹੇ। ਪਰ ਆਉਣਾ ਪੈਂਦਾ, ਆਉਣਾ ਚਾਹੀਦਾ ਵੀ। ਸਾਨੂੰ ਇਸ ਪੁਰਾਣੇ ਸਮੇਂ ਨੂੰ ਭੁੱਲਣਾ ਨਹੀਂ ਚਾਹੀਦਾ। ਸਾਡਾ ਜੋ ਵੀ ਵਿਰਸਾ ਪਿੱਛੋਂ ਚੱਲਿਆ ਆ, ਉਹਨੂੰ ਸਾਨੂੰ ਅੱਗੇ ਵਧਾਉਣਾ ਹੀ ਚਾਹੀਦਾ।
ਇਹ ਮਾਤਾ ਜੀ, ਪਿੰਡ ਕਿਹੜਾ ਹੈ?
ਵਾੜਾ ਪੋਹਵਿੰਡੀਆਂ ਜੀ।
ਠੀਕ।
ਹਾਂਜੀ। ਠੀਕ। ਵਾੜਾ ਪੋਹਵਿੰਡੀਆਂ।
ਕੀ ਨਾਂ ਆਪਣਾ?
ਸਰੂਪ ਕੌਰ ਆ ਜੀ।
ਪਿੰਡ ਕਿਹੜਾ ਜੀ?
ਵਾੜਾ ਪੋਹਵਿੰਡ।
ਅੱਛਾ, ਜਿਹੜਾ ਅੱਜ ਇਹ ਤੁਸੀਂ ਰੀਤੀ ਰਿਵਾਜ ਜਿਹੜੇ ਕਹਿ ਸਕਦੇ ਹਾਂ ਆਪਾਂ ਗੁੱਡਾ ਗੁੱਡੀ ਸਾੜਿਆ ਜੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਵਿੱਚ ਅਸੀਂ ਜੀ ਇਹੋ ਕਹਿੰਦੇ ਆ ਕਿ ਅਸੀਂ ਪਿਛਲਾ ਰਿਵਾਜ ਜਿਹੜਾ ਉਹ ਵਰਤ ਰਹੇ ਆ ਤੇ ਇਹੋ ਹੀ ਵਰਤਦੇ ਰਵਾਂਗੇ। ਤੇ ਮਾਲਕ ਸਾਡੇ ਨਗਰ ਖੇੜੇ ਤੇ ਕਿਰਪਾ ਕਰੇ।
ਠੀਕ ਹੈ।
ਤੰਦਰੁਸਤੀਆਂ ਬਖਸ਼ੇ।
ਅੱਛਾ, ਇਹ ਰਿਵਾਜ ਕਿਸ ਵਾਸਤੇ ਮਨਾਇਆ ਜਾਂਦਾ ਜੀ? ਕਿਉਂ ਮਨਾਇਆ?
ਇਹ ਰਿਵਾਜ ਮਨਾਇਆ ਜਾਂਦਾ ਕਿ ਔੜ ਲੱਗੀ ਆ, ਕਿ ਫਸਲਾਂ ਹੋਣ, ਮੀਂਹ ਪਵੇ ਤੇ ਬੱਚਿਆਂ ਨੂੰ ਕੋਈ ਸ਼ਾਂਤੀ ਆਵੇ।
ਠੀਕ ਹੈ, ਠੀਕ ਹੈ। ਕੀ ਨਾਂ ਆਪਣਾ?
ਪਰਮਿੰਦਰ ਕੌਰ।
ਅੱਜ ਜਿਹੜਾ ਇਹ ਆਪਣਾ ਗੁੱਡਾ ਗੁੱਡੀ ਸਾੜਿਆ ਪਿੰਡ ਪਹੂਵਿੰਡ ਦੇ ਵਿੱਚ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਇੱਕ ਪੁਰਾਣਾ ਰੀਤੀ ਰਿਵਾਜ ਸੀ, ਜਿਹੜਾ ਬਿਲਕੁਲ ਅਲੋਪ ਹੋ ਚੁੱਕਾ ਹੈ। ਜਿਹੜੀਆਂ ਸਾਡੀਆਂ ਬਜ਼ੁਰਗਾਂ ਨੇ ਇਹਨੂੰ ਜਾਗਰਿਤ ਕੀਤਾ। ਅਸੀਂ ਇਹਨੂੰ ਸਪੋਰਟ ਜ਼ਰੂਰ ਕਰ ਸਕਦੇ ਹਾਂ। ਠੀਕ। ਪਰ ਕਿਤੇ ਨਾ ਕਿਤੇ ਸਾਡੇ ਮਨ 'ਚ ਆਉਂਦਾ ਕਿ ਸ਼ਾਇਦ ਐਵੇਂ ਵਹਿਮ ਆ। ਬਟ ਫਿਰ ਵੀ ਅਸੀਂ ਕਰਦੇ ਹਾਂ ਕਿ ਕਿਤੇ ਸਾਡੇ ਰੀਤੀ ਰਿਵਾਜ ਹੁਣ ਸਾਡੇ ਬੱਚਿਆਂ ਨੂੰ ਕੁਝ ਪਤਾ ਲੱਗਦਾ। ਹਾਂ। ਤੇ ਅਸੀਂ ਨਿੱਕੇ ਹੁੰਦੇ ਇੱਕ ਕਵਿਤਾ ਗਾਉਂਦੇ ਹੁੰਦੇ ਸੀ, ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ, ਲੱਗੀਆਂ ਸਾਉਣ ਦੀਆਂ ਝੜੀਆਂ ਵੇ, ਹੁਣ ਝੂਮਣ ਫਸਲਾਂ ਹਰੀਆਂ। ਹਨਾ, ਤੇ ਉਹ ਉਦੋਂ ਸੀ ਬਸ ਉਹੀ ਗਾਉਂਦੇ ਰਹਿੰਦੇ ਸੀ। ਹੁਣ ਤਾਂ ਇਹ ਪਹਿਲੀ ਵਾਰੀ ਅਸੀਂ ਮਤਲਬ ਸੈਕੰਡਲੀ ਛੋਟੇ ਬੱਚੇ ਨਿੱਕੇ ਨਿੱਕੇ ਹੁੰਦਿਆਂ ਨੇ ਅਸੀਂ ਬਣਾਇਆ ਸੀਗਾ ਕਿਤੇ ਉਹ ਸਾਰਾ ਸਿਸਟਮ ਇਹ ਕੀਤਾ ਸੀ। ਹੁਣ ਸਾਨੂੰ ਉਹ ਸਾਰਾ ਕੁਝ ਯਾਦ ਆਇਆ ਕਿ ਅਸੀਂ ਵੀ ਕਿਸੇ ਟਾਈਮ ਨਿੱਕੇ ਹੁੰਦਿਆਂ ਨੇ ਇਹ ਸਾਰਾ ਜਲਾਇਆ ਸੀਗਾ, ਨਿੱਕੇ ਨਿੱਕੇ ਸਾਰਾ ਕੁਝ।
ਠੀਕ ਹੈ। ਜਿਵੇਂ ਅੱਜ ਕੱਲ੍ਹ ਦੇ ਨੌਜਵਾਨ ਮੁੰਡੇ ਕੁੜੀਆਂ, ਜਿਵੇਂ ਤੁਸੀਂ ਕਿਹਾ ਵੀ ਸਾਨੂੰ ਵੀ ਹਾਸਾ ਆਉਂਦਾ ਕਦੀ ਕਦੀ, ਹਾਂਜੀ। ਉਹਨਾਂ ਬਾਰੇ ਕੀ ਕਹੋਗੇ ਤੁਸੀਂ? ਕਿਉਂਕਿ ਬਹੁਤ ਪਰੰਪਰਾ ਘਟ ਗਈ ਅਕਸਰ ਅਸੀਂ ਦੇਖਦੇ।
ਬਿਲਕੁਲ ਹੀ ਘਟ ਗਈ ਹੈ ਜੀ, ਅਕਸਰ ਹੀ, ਕਿਉਂਕਿ ਹੁਣ ਅਸੀਂ ਕਾਲਜਾਂ ਤੇ ਸਕੂਲਾਂ ਦੇ ਵਿੱਚ ਤਾਂ ਇਹ ਚੀਜ਼ਾਂ ਮਨਾਉਂਦੇ ਆ, ਬੱਚਿਆਂ ਨੂੰ ਦੱਸਦੇ ਆ, ਪਰ ਉਹ ਇੱਕ ਆਰਟੀਫਿਸ਼ਲ ਆ, ਕਿਉਂਕਿ ਸਾਡੇ ਸਕੂਲ ਵੀ ਸਾਰੇ ਨੂੰ ਇਨਵੋਲਵ ਨਹੀਂ ਕਰ ਸਕਦੇ ਗੇ।
ਪਰ ਉਹ
ਉਹ ਕੁਝ ਕੁ ਬੱਚਿਆਂ ਦੀਆਂ ਫੋਟੋ ਕਰ ਲੈਂਦੇ ਆ, ਬਸ ਉਹ ਫੋਟੋ ਹੀ ਸਾਡੀਆਂ ਅਖਬਾਰ 'ਚ ਰਹਿ ਜਾਂਦੀਆਂ, ਹੋਰ ਕੁਝ ਨਹੀਂ ਹੁੰਦਾ ਗਾ।
ਠੀਕ ਹੈ ਜੀ।
ਕਿ ਬਿਲਕੁਲ ਜਾਗਰਿਤ ਨਹੀਂ ਹੁੰਦੀ। ਜਾਗਰਿਤ ਐਵੇਂ ਆ ਕਿ ਸਾਰੇ ਪਿੰਡ 'ਚ ਅਸੀਂ ਘੁੰਮ ਕੇ ਆਏ ਹਾਂ। ਕੋਈ ਨਹੀਂ ਵੀ ਆਇਆ ਤਾਂ ਪਰ ਉਹਨੂੰ ਪਤਾ ਜ਼ਰੂਰ ਲੱਗਾ ਕਿ ਕੁਝ ਰਸਮ ਹੋ ਰਹੀ ਹੈ।
ਹਾਂਜੀ। ਬੜਾ ਵੱਡਾ ਇਕੱਠ ਹੋਇਆ ਪਿੰਡ ਦੇ ਵਿੱਚ, ਕਹਿ ਸਕਦੇ ਹਾਂ। ਤੇ ਇਸ ਤਰ੍ਹਾਂ ਹੀ ਅੱਗੇ ਰੀਤੀ ਰਿਵਾਜ ਮਨਾਉਂਦੇ ਰਹੋਗੇ?
ਹਾਂਜੀ, ਬਿਲਕੁਲ। ਹਾਂਜੀ।
ਠੀਕ ਹੈ, ਧੰਨਵਾਦ ਜੀ।
Thank you.
Okay.
PRESS KI TAQAT के लिए फिरोजपुर के जीरा से अंग्रेज बरार की रिपोर्ट।